ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਛੋਲੇ ਤੇ ਭਟੂਰੇ। ਛੋਲੇ ਜਿਹੜੇ ਆਪਾਂ ਭਿਓ ਕੇ ਰੱਖੇ ਹੋਏ ਸੀ ਰਾਤ ਦੇ, ਤੇ ਅੱਜ ਆਪਾਂ ਪਹਿਲਾਂ ਮੈਦਾ ਗੁੰਨਾਂਗੇ ਭਟੂਰਿਆਂ ਵਾਸਤੇ। ਉਹਦੇ ਵਾਸਤੇ ਚਾਹੀਦਾ ਆਪਾਂ ਨੂੰ ਮੈਦਾ। ਆਪਾਂ ਨੂੰ ਚਾਹੀਦਾ ਹੈ ਇੱਕ ਕੋਲੀ ਦਹੀਂ ਲੈ ਲਈ ਹੈ, ਜਿਹੜੀ ਥੋੜਾ ਜਿਹਾ ਖੱਟਾ ਹੈ, ਜਿਹੜਾ ਕੱਲ ਦਾ ਦਹੀਂ ਆ, ਤੇ ਥੋੜੀ ਜਿਹੀ ਆਪਾਂ ਨੂੰ ਚਾਹੀਦੀ ਸੂਜੀ ਤੇ ਬੂਰਾ ਖੰਡ ਚਾਹੀਦੀ ਥੋੜੀ, ਇੱਕ ਚਮਚ ਰਿਫਾਈਂਡ ਘਿਓ ਚਾਹੀਦਾ 1-2 ਚਮਚ, ਤੇ ਆਪਾਂ ਨੂੰ ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਥੋੜਾ ਥੋੜਾ ਪਾਵਾਂਗੇ ਦੋਨੇ ਚੀਜ਼ਾਂ। ਬਸ ਆਹੀ ਚੀਜ਼ਾਂ ਆਪਾਂ ਨੂੰ ਚਾਹੀਦੀਆਂ। ਚਲੋ ਹੁਣ ਆਪਾਂ ਡੋ ਤਿਆਰ ਕਰਦੇ ਹਾਂ ਭਟੂਰਿਆਂ ਦਾ। ਜਿਹੜਾ ਮੈਦਾ ਲੈ ਲਿਆ ਤੇ ਮੈਦੇ ਦੇ ਵਿੱਚ ਆਪਾਂ ਪਾਵਾਂਗੇ ਦਹੀਂ। ਤੁਹਾਨੂੰ ਜਿੰਨਾ ਕੁ ਲੋੜ ਤੁਸੀਂ ਮੈਦਾ ਲੈ ਸਕਦੇ ਆ। ਇਹਦੇ ਵਿੱਚ ਪਾ ਦਿਆਂਗੇ ਆਪਾਂ ਜਿਹੜਾ ਦਹੀਂ ਲਿਆ ਹੈ, ਇੱਕ ਕੋਲੀ ਦਹੀਂ ਪਾ ਦਿਆਂਗੇ। ਥੋੜਾ ਪਾਵਾਂਗੇ ਪਹਿਲਾਂ ਆਪਾਂ, ਲੋੜ ਦੇ ਮੁਤਾਬਿਕ ਫੇਰ ਪਾ ਲਾਂਗੇ। ਸੂਜੀ ਜਿਹੜੀ ਹੈ ਕੋਈ ਵੀ ਲੈ ਸਕਦੇ ਆ, ਬਰੀਕ ਮੋਟੀ। 2-3 ਚਮਚ ਆਪਾਂ ਸੂਜੀ ਦੇ ਪਾ ਲਾਂਗੇ। ਖੰਡ ਪਾਵਾਂਗੇ ਜੇ ਇਹਦੇ ਵਿੱਚ ਆਪਾਂ ਬੇਕਿੰਗ ਪਾਊਡਰ ਪਾਵਾਂਗੇ, ਇੰਨਾ ਕੁ ਆਪਾਂ ਬੇਕਿੰਗ ਪਾਊਡਰ ਪਾ ਲਾਂਗੇ। ਜੇ ਬੇਕਿੰਗ ਸੋਡਾ ਪਾਵਾਂਗੇ, ਇੰਨਾ ਕੁ ਆਪਾਂ ਬੇਕਿੰਗ ਸੋਡਾ ਪਾ ਲਾਂਗੇ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਾਂਗੇ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਾਣੀ ਆਪਾਂ ਲੋੜ ਦੇ ਮੁਤਾਬਿਕ ਪਾਵਾਂਗੇ ਥੋੜਾ ਥੋੜਾ ਕਰਕੇ। ਇਹ ਮੈਦਾ ਗੁੰਨ ਕੇ ਆਪਾਂ 2 ਘੰਟੇ ਇਹਨੂੰ 1-2 ਘੰਟੇ ਰੱਖਾਂਗੇ, ਜਿਹੜਾ ਐਨ ਸੈੱਟ ਹੋ ਜਾਵੇ। ਇਹਦੇ ਵਿੱਚ ਆਪਾਂ ਨਮਕ ਵਿੱਚ ਪਾਣੀ ਪਾ ਪਾ ਕੇ ਜਿਹੜਾ ਡੋ ਤਿਆਰ ਕਰ ਲਾਂਗੇ। ਆਪਾਂ ਜਿਹੜਾ ਦਹੀਂ ਥੋੜਾ ਜਿਹਾ ਹੋਰ ਪਾ ਲਿਆ ਸੀ, ਆਪਣਾ ਡੋ ਬਿਲਕੁਲ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਘਿਓ ਦਾ ਹੱਥ ਲਾ ਕੇ, ਥੋੜਾ ਜਿਹਾ ਘਿਓ ਦਾ ਹੱਥ ਲਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਲਾਂਗੇ ਇਸ ਤਰੀਕੇ ਦੇ ਨਾਲ। ਇਹ ਜ਼ਿਆਦਾ ਆਪਾਂ ਡੋ ਸਖਤ ਨਹੀਂ ਕਰਨਾ ਹੈਗਾ, ਮੈਦਾ ਜਿਹੜਾ ਆਪਣਾ ਇਸ ਤਰੀਕੇ ਨਾਲ ਹੀ ਰੱਖਣਾ ਬਿਲਕੁਲ। ਹੁਣ ਆਪਣਾ ਜਿਹੜਾ ਮੈਦਾ ਗੁੱਝ ਕੇ ਰੈਡੀ ਆ, ਤੇ ਹੁਣ ਇਹਨੂੰ ਬਾਉਲ ਦੇ ਵਿੱਚ ਕੱਢ ਲਾਂਗੇ ਤੇ ਆਪਾਂ 1 ਘੰਟੇ ਵਾਸਤੇ ਇਹਨੂੰ ਰੈਸਟ ਤੇ ਰੱਖਾਂਗੇ।
ਘਿਓ ਦਾ ਹੱਥ ਲਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਦਾਂਗੇ। 1 ਘੰਟੇ ਵਾਸਤੇ ਆਪਾਂ ਇਸ ਨੂੰ ਰੱਖਾਂਗੇ। ਹੁਣ ਆਪਾਂ ਛੋਲੇ ਜਿਹੜੇ ਆ ਰਾਤੀ ਆਪਾਂ ਭਿਓ ਲਏ ਸੀਗੇ ਤੇ ਸਾਰੇ ਆਪਣੇ ਹੁਣ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਗਏ। ਹੁਣ ਆਪਾਂ ਤੜਕਾ ਲਾਵਾਂਗੇ ਤੇ ਵਿੱਚ ਛੋਲਿਆਂ ਨੂੰ ਪਾ ਦਾਂਗੇ। ਉਹਦੇ ਵਾਸਤੇ ਹੁਣ ਆਪਾਂ ਨੂੰ ਚਾਹੀਦਾ ਪਿਆਜ਼ ਜਿਹੜੇ ਗ੍ਰਾਈਂਡ ਕੀਤੇ ਹੋਏ, ਹਰੀ ਮਿਰਚ, ਟਮਾਟਰ ਦਾ ਪਿਊਰੀ ਚਾਹੀਦੀ ਹੈ ਤੇ ਲਸਣ ਆਪਾਂ ਕੱਟ ਲਿਆ ਤੇ ਲੰਮਾ ਲੰਮਾ ਆਪਾਂ ਅਦਰਕ ਜਿਹੜਾ ਇਸ ਤਰੀਕੇ ਦੇ ਨਾਲ ਕੱਟ ਲਿਆ। ਹੁਣ ਆਪਾਂ ਤੜਕਾ ਲਾਉਂਦੇ ਆ ਛੋਲਿਆਂ ਨੂੰ। ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ, ਜਿਹੜਾ ਗ੍ਰਾਈਂਡ ਕੀਤਾ ਹੋਇਆ ਆਪਾਂ ਪਾ ਦਾਂਗੇ। ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਲਸਣ ਜਿਹੜਾ ਕੱਟਿਆ ਹੋਇਆ ਸੀ, ਲਸਣ ਪਾ ਦਾਂਗੇ, ਹਰੀ ਮਿਰਚ ਪਾ ਦਾਂਗੇ ਥੋੜੀ ਜਿਹੀ ਲੋੜ ਮੁਤਾਬਿਕ, ਟਮਾਟਰ ਦੀ ਪਿਊਰੀ ਪਾ ਦਾਂਗੇ, ਕੱਟਿਆ ਹੋਇਆ ਅਦਰਕ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਤੜਕਾ ਜਿਹੜਾ ਆਪਾਂ ਚੰਗੀ ਤਰ੍ਹਾਂ ਹੀ ਪਿਆਜ਼ ਨੂੰ ਭੁੰਨਾਂਗੇ, ਫੇਰ ਹੀ ਚਨੇ ਜਿਹੜੇ ਬਹੁਤ ਵਧੀਆ ਬਣਦੇ। ਨਾਲ ਹੀ ਆਪਾਂ ਲੂਣ ਮਿਰਚ ਸਿੱਟ ਦਿਆਂਗੇ, ਨਮਕ ਸਿੱਟ ਦਿਆਂਗੇ, ਹਲਦੀ, ਮਸਾਲਾ ਪੀਸਿਆ ਹੋਇਆ, ਥੋੜੀ ਜਿਹੀ ਕਲਰ ਵਾਸਤੇ ਲਾਲ ਮਿਰਚ, ਚੰਗੀ ਤਰ੍ਹਾਂ ਇਸ ਨੂੰ ਹਿਲਾ ਦਿਆਂਗੇ। 10-15 ਮਿੰਟ ਆਪਾਂ ਜਿਹੜਾ ਮਸਾਲੇ ਨੂੰ ਭੁੰਨਾਂਗੇ, ਜਦ ਤੱਕ ਇਹ ਜਿਹੜਾ ਤੇਲ ਨਾ ਛੱਡ ਦੇਵੇ। ਤੜਕਾ ਜਿਹੜਾ ਆਪਾਂ ਵਿੱਚ ਵਿੱਚ ਹਿਲਾਈ ਜਾਵਾਂਗੇ ਇਹਨੂੰ। 10-15 ਮਿੰਟ ਤੋਂ ਉੱਪਰ ਹੀ ਹੋ ਗਿਆ ਤੇ ਤੜਕਾ ਜਿਹੜਾ ਬਹੁਤ ਵਧੀਆ ਭੁੱਜ ਗਿਆ ਹੈ। ਤੜਕਾ ਜਿਹੜਾ ਆਪਾਂ ਪਿਆਜ਼ ਚੰਗੀ ਤਰ੍ਹਾਂ ਹੀ ਭੁੰਨਾਂਗੇ ਤੇ ਸਬਜ਼ੀ ਜਿਹੜੀ ਆਪਣੀ ਬਹੁਤ ਹੀ ਵਧੀਆ ਲੱਗਦੀ ਹੈ। ਜੇ ਕੱਚਾ ਰਹਿ ਜਾਵੇ ਤਾਂ ਸਬਜ਼ੀ ਦਾ ਸਵਾਦ ਜਿਹੜਾ ਰਹਿ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਚਨੇ, ਪਾ ਦਿਆਂਗੇ ਚਨੇ ਆਪਾਂ ਪਾਣੀ ਦੇ ਵਿੱਚੋਂ ਆਪਾਂ ਕੱਢ ਲਏ ਸੀ, ਸਾਰੇ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਇਹਨੂੰ ਹਿਲਾ ਦਿਆਂਗੇ ਚੰਗੀ ਤਰ੍ਹਾਂ। ਹੁਣ ਪਾਵਾਂਗੇ ਇਹਦੇ ਵਿੱਚ ਪਾਣੀ। ਪਾਣੀ ਜਿਹੜਾ ਆ ਆਪਾਂ ਨਾ ਚਾਹ ਪੱਤੀ ਜਿਹੜਾ ਆ, ਚਾਹ ਪੱਤੀ ਪਾ ਕੇ ਤੇ ਪਾਣੀ ਆਪਾਂ ਉਬਾਲ ਲਿਆ ਸੀ। ਆਪਾਂ ਇਹਦੇ ਵਿੱਚ ਚਾਹ ਪੱਤੀ ਦਾ ਪਾਣੀ ਪਾਵਾਂਗੇ, ਕਿਉਂਕਿ ਜਿਹੜੇ ਚਨੇ ਬਾਜ਼ਾਰ ਵਰਗੇ ਕਾਲੇ ਜਿੱਦਾਂ ਹੁੰਦੇ ਨਾ, ਉਸ ਤਰੀਕੇ ਨਾਲ ਬਣਨ, ਚਿੱਟੇ ਨਾ ਰਹਿਣ, ਤੇ ਆਪਾਂ ਚਾਹ ਪੱਤੀ ਦਾ ਪਾਣੀ ਪਾਵਾਂਗੇ। ਚਨੇ ਜਿਹੜੇ ਬਿਲਕੁਲ ਬਾਜ਼ਾਰ ਵਰਗੇ ਬਣਨਗੇ, ਜਿੱਦਾਂ ਨਾ ਕਾਲੇ ਚਨੇ ਹੋ ਜਾਂਦੇ ਉਸ ਤਰੀਕੇ ਨਾਲ।
ਹੁਣ ਆਪਾਂ ਕੁੱਕਰ ਦਾ ਢੱਕਣ ਲਾ ਦਿਆਂਗੇ ਤੇ ਜਿਹੜੇ 3-4 ਸੀਟੀਆਂ ਵੱਜ ਜਾਣ, ਜਿਹੜੀਆਂ ਸੀਟੀਆਂ ਵੱਜ ਜਾਊਗੀਆਂ ਚਨੇ ਬਿਲਕੁਲ ਆਪਣੇ ਰੈਡੀ ਹੋ ਜਾਣਗੇ। 3-4 ਜਿਹੜੀਆਂ ਸੀਟੀਆਂ ਆਪਣੀਆਂ 4 ਜਾਂ 5 ਲਗਵਾ ਲਈਆਂ ਆਪਾਂ। ਹੁਣ ਆਪਾਂ ਚਨੇ ਦੇਖਦੇ ਹਾਂ, 4-5 ਸੀਟੀਆਂ ਲੱਗ ਚੁੱਕੀਆਂ। ਚਨੇ ਜਿਹੜੇ ਕਾਲੇ ਬਣੇ ਬਿਲਕੁਲ ਬਾਜ਼ਾਰ ਵਰਗੇ ਚਨੇ ਆਪਣੇ ਬਿਲਕੁਲ ਹੋ ਗਏ ਆ। ਚਨੇ ਬਣ ਕੇ ਆਪਣੇ ਤਿਆਰ ਹੋ ਗਏ ਆ। ਇਹਨੂੰ ਇਸ ਤਰੀਕੇ ਦੇ ਨਾਲ ਹਨਾ ਆਪਾਂ ਕੜਛੀ ਦੀ ਮਦਦ ਨਾਲ ਫੇਹ ਲਾਂਗੇ, ਜਿਹੜੀ ਇਹ ਤਰੀ ਜਿਹੜੀ ਸੰਘਣੀ ਹੋ ਜਾਵੇ। ਬਿਲਕੁਲ ਰੈਡੀ ਆ ਚਨੇ ਜਿਹੜੇ, ਬਹੁਤ ਹੀ ਵਧੀਆ ਕਲਰ ਆ ਚੁੱਕਾ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਧਨੀਆ, ਹਰਾ ਧਨੀਆ ਪਾ ਦਾਂਗੇ ਚਨਿਆਂ ਦੇ ਵਿੱਚ। ਬਹੁਤ ਹੀ ਵਧੀਆ ਕਲਰ ਆ ਗਿਆ ਹੈ, ਜਿਹੜੇ ਬਾਜ਼ਾਰ ਵਰਗੇ ਬਿਲਕੁਲ ਚਨੇ ਆਪਣੇ ਰੈਡੀ ਹੋਏ। ਆਪਣਾ ਜਿਹੜਾ ਡੋ ਆ ਤਿਆਰ ਕੀਤਾ ਸੀ, ਗੁੰਨਿਆ ਹੋਇਆ ਸੀ, ਬਿਲਕੁਲ ਰੈਡੀ ਹੋ ਚੁੱਕਾ ਹੈ। ਦੇਖੋ ਤੁਸੀਂ, ਫੁੱਲ ਗਿਆ ਹੈ। ਹੁਣ ਆਪਾਂ ਇਹਦੇ ਪੇੜੇ ਬਣਾ ਲਾਂਗੇ ਤੇ ਬੇਲ ਕੇ ਆਪਾਂ ਤੇ ਭਟੂਰੇ ਨੂੰ ਫਰਾਈ ਕਰ ਲਾਂਗੇ। ਬਿਲਕੁਲ ਡੋ ਵਧੀਆ ਤਰੀਕੇ ਨਾਲ ਤਿਆਰ ਹੋ ਗਿਆ। ਘਿਓ ਦਾ ਹੱਥ ਲਗਾ ਕੇ ਆਪਾਂ ਇਸ ਨੂੰ, ਘਿਓ ਦਾ ਹੱਥ ਲਗਾ ਕੇ ਆਪਾਂ ਇਹਨੂੰ ਪੇੜਾ ਕਰ ਲਾਂਗੇ। ਤੇ ਵੀ ਘਿਓ ਲਗਾ ਕੇ ਤਾਂ ਆਪਾਂ ਹੱਥ ਦੇ ਨਾਲ ਇਸ ਨੂੰ ਵਧਾ ਲਾਂਗੇ, ਕਿਉਂਕਿ ਆਪਣਾ ਡੋ ਜਿਹੜਾ ਬਿਲਕੁਲ ਵਧੀਆ ਤਰੀਕੇ ਦੇ ਨਾਲ ਫੁੱਲ ਗਿਆ ਹੈ। ਵੇਲਣ ਦੀ ਇਸ ਨੂੰ ਲੋੜ ਹੀ ਨਹੀਂ। ਇਸ ਤਰ੍ਹਾਂ ਆਪਾਂ ਹੱਥ ਨਾਲ ਹੀ ਇਹਨੂੰ ਵਧਾ ਲਾਂਗੇ। ਕੋਈ ਵੀ ਸ਼ੇਪ ਦੇ ਸਕਦੇ ਆਪਾਂ, ਗੋਲ ਦੇਵਾਂਗੇ, ਨਹੀਂ ਤੇ ਲੰਮਾ ਵੀ ਕਰ ਸਕਦੇ ਜਿੱਦਾਂ ਬਾਜ਼ਾਰ ਦੇ ਵਿੱਚ ਹੁੰਦਾ। ਬਸ ਇੰਨਾ। ਤੇਲ ਜਿਹੜਾ ਆਪਣਾ ਗਰਮ ਹੋ ਚੁੱਕਾ ਤੇ ਹੁਣ ਆਪਾਂ ਇਸ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਹੁਣ ਆਪਾਂ ਤੇਲ ਦੇ ਵਿੱਚ ਫਰਾਈ ਕਰਾਂਗੇ। ਦੇਖ ਸਕਦੇ ਹੋ ਭਟੂਰਾ ਜਿਹੜਾ ਆਪਣਾ ਫੁੱਲ ਚੁੱਕਾ ਹੈ, ਬਿਲਕੁਲ ਨਰਮ, ਅੰਦਰੋਂ ਸੌਫਟ, ਬਿਲਕੁਲ ਬਾਜ਼ਾਰ ਵਰਗਾ ਭਟੂਰਾ। ਅੱਗ ਦੇ ਉੱਤੇ ਆਪਾਂ ਇਹਨੂੰ ਪਕਾ ਲਾਂਗੇ। ਥੋੜਾ ਜਿਹਾ ਕਲਰ ਥੋੜਾ ਜਿਹਾ ਹੋਰ ਚੇਂਜ ਹੋ ਜੇ। ਬਹੁਤ ਹੀ ਵਧੀਆ ਜਿਹੜਾ ਬਾਜ਼ਾਰ ਵਰਗਾ ਹੀ ਭਟੂਰਾ ਬਣਿਆ ਹੈ, ਅੰਦਰੋਂ ਸੌਫਟ ਬਿਲਕੁਲ। ਫਿਰ ਆਪਾਂ ਦੂਸਰਾ ਭਟੂਰਾ ਪਾ ਲਾਂਗੇ। ਹੁਣ ਜਿਹੜੇ ਆਪਣੇ ਛੋਲੇ ਵੀ ਬਣ ਗਏ ਤੇ ਭਟੂਰੇ ਵੀ ਆਪਣੇ ਰੈਡੀ ਹੋ ਗਏ ਆ। ਆਪਾਂ ਹੁਣ ਪਲੇਟ ਰੈਡੀ ਕਰਾਂਗੇ। ਚਨੇ ਬਿਲਕੁਲ ਵਧੀਆ ਬਣ ਗਏ। ਹੁਣ ਆਪਾਂ ਪਲੇਟ ਰੈਡੀ ਕਰ ਲਾਂਗੇ। ਇਹਦੇ ਵਿੱਚ ਪਾ ਦਿਆਂਗੇ ਥੋੜਾ ਜਿਹਾ ਹਰਾ ਧਨੀਆ। ਬਿਲਕੁਲ ਆਪਣੇ ਜਿਹੜੇ ਚਨੇ ਰੈਡੀ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਾਇਤਾ। ਜਿਹੜੇ ਭਟੂਰੇ ਆਪਣੇ ਉਹ ਰੱਖ ਲਾਂਗੇ। ਪਾਵਾਂਗੇ ਸਲਾਦ। ਆਪਾਂ ਆਪਣੀ ਜਿਹੜੀ ਥਾਲੀ ਹੈ ਛੋਲੇ ਭਟੂਰੇ ਦੀ ਬਿਲਕੁਲ ਰੈਡੀ ਆ। ਬਿਲਕੁਲ ਬਾਜ਼ਾਰ ਵਰਗੇ ਆਪਣੇ ਭਟੂਰੇ ਜਿਹੜੇ ਬਣ ਕੇ ਰੈਡੀ ਹੋਏ ਆ। ਤੇ ਜੇ ਇਹ recipe ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਨਾਲ ਦੀ ਨਾਲ ਕਰ ਲਿਆ ਕਰੋ। ਇੱਕ ਵਾਰੀ ਜ਼ਰੂਰ recipe ਟਰਾਈ ਕਰਿਓ ਤੁਸੀਂ। ਬਿਲਕੁਲ ਜਿਹੜੇ ਆਪਣੇ ਸੌਫਟ ਭਟੂਰੇ ਬਣ ਕੇ ਰੈਡੀ, ਤੁਹਾਨੂੰ ਤੋੜ ਕੇ ਦਿਖਾਉਂਦੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਅੰਦਰ ਤੋਂ ਸੌਫਟ, ਜਿੱਦਾਂ ਬਾਜ਼ਾਰ ਦੇ ਹੁੰਦੇ ਬਿਲਕੁਲ ਉਦਾਂ ਹੀ ਰੈਡੀ ਹੋਏ ਆ। ਬਿਲਕੁਲ ਸੌਫਟ ਭਟੂਰੇ। ਇੱਕ ਵਾਰੀ ਇਹ recipe ਜ਼ਰੂਰ ਟਰਾਈ ਕਰਿਓ। ਦੇਖੋ ਬਿਲਕੁਲ ਆਪਣੇ ਵਧੀਆ।